ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣਾ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਚਲੋ ਜੀ, ਚੱਲ ਰਿਹਾ ਕੰਮ, ਬੈਠੇ ਆਪਣੇ ਘਰ। ਤੇ ਮੌਸਮ ਹੈ ਜੀ ਜਿਹੜਾ 5-7 ਦਿਨ ਤੋਂ ਲਗਾਤਾਰ ਹੈ ਜਿਹੜਾ ਮੀਂਹ ਸਵੇਰ ਸ਼ਾਮ ਹੋ ਕੇ ਪਈ ਜਾਂਦਾ ਜੀ। ਚਲੋ ਬਾਕੀ ਇਹ ਤਾਂ ਹੁਣ ਪਰਮੇਸ਼ਰ ਦੇ ਹੱਥ ਹੈ ਜੀ, ਪਰਮੇਸ਼ਰ ਦੀਆਂ ਦਾਤਾਂ ਵੀ ਬੰਦਾ ਚਾਹੇ ਤਾਂ ਬੰਦਾ ਆਪਣੇ ਕਰੇ ਵੇ ਕੰਮ ਨੂੰ ਰੋਕ ਸਕਦਾ, ਪਰ ਪਰਮੇਸ਼ਰ ਹੈ ਜਿਹੜਾ ਉਹਦੇ ਵੀ ਹੱਥ ਕੁਛ ਕੁ ਚੀਜ਼ਾਂ। ਚਲੋ ਬਾਕੀ ਚੱਲ ਰਿਹਾ ਜੀ ਕੰਮ, ਬੈਠੇ ਆ ਘਰ ਦੇ ਵਿੱਚ ਵੀ ਬੱਚੇ ਵੀ ਆਪਣਾ ਪੜ੍ਹੀ ਜਾਂਦੇ ਆ ਜੀ, ਚੱਲੀ ਜਾਂਦਾ ਕੰਮ। ਤੇ ਲਾਣੇਦਾਰਨੀ ਬੈਠੀ ਇੱਧਰ, ਤੇ ਕੈਮਰਾਮੈਨ ਬਣੀ ਵੀ ਹੈ ਜੀ ਸਾਡੀ। ਸੱਚੋ ਕੈਮਰਾ ਗਰਲ ਹੈ ਜਿਹੜੀ ਸਾਡੀ ਬਣੀ ਵੀ ਹੈ ਜੀ ਜਸ਼ਨ। ਇੱਕ ਹੋਰ ਗੱਲ ਹੈ, ਜੇ ਮੌਸਮ ਠੰਡਾ ਹੋਵੇ ਨਾ ਜਾਨਵਰ ਵੀ ਖੁਸ਼ ਰਹਿੰਦੇ ਆ। ਹੁਣ ਮੈਂ ਵਿਹੜੇ 'ਚ ਬੈਠਾ ਏ, ਹੁਣ ਕੈਮਰਾ ਫੜਨਾ, ਪਤਾ ਨਹੀਂ ਕਬੂਤਰ ਆਲੇ ਦੁਆਲੇ ਲੰਘ ਗਏ ਨਹੀਂ, ਕਬੂਤਰ ਉੱਡ ਰਹੇ ਆ, ਕਦੇ ਆਏ ਨੂੰ ਜਾਂਦੇ ਕਦੇ ਆਏ ਨੂੰ ਆਉਂਦੇ ਆ। ਚਲੋ ਹੁਣ ਮੈਂ ਕੈਮਰਾ ਫੜਨਾ, ਇੰਨੇ 'ਚ ਗਾਇਬ ਹੋ ਗਏ। ਚਲੋ ਮੈਂ ਜਸ਼ਨ ਨਾਲ ਮਿਲਾਉਂਦਾ ਪਹਿਲਾਂ। ਇਹ ਆ ਲਓ ਜੀ,
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਉਹ ਫਿਰਦਾ ਬਾਈ ਕਬੂਤਰ ਪਿੱਛੇ ਦੇਖੋ। ਹਾਂ ਬਈ ਜਸ਼ਨੀ, ਉਹ ਦੇਖੋ ਬਾਈ, ਇੱਕ ਉਹ ਬੰਦਾ ਉੱਧਰ ਲੱਗਿਆ ਵਾ, ਉਹਦੇ ਨਾਲ ਵੀ ਮਿਲਾਵਾਂਗੇ।
ਹਾਂਜੀ।
ਠੀਕ ਹੈ, ਪੜ੍ਹਾਈ ਵਧੀਆ ਚੱਲ ਰਹੀ ਪੁੱਤ?
ਹਾਂਜੀ।
Okay report?
ਹਾਂਜੀ।
ਅੱਛਾ ਲੋ ਬਾਈ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਕਿਆ ਬਣਨਾ ਅੱਜ?
ਬਾਅਦ ਤਾਂ ਸਬਜ਼ੀ ਤਿਆਰੀ ਕਰੀ ਵੀ ਜੀ, ਮਸਾਲਾ ਤੁਹਾਡੇ ਪਰਮ ਦੀਆਂ ਫੇਵਰਟ ਆਲੂ ਬੜੀਆਂ ਜੀ ਬਣਾਉਂਗੀ। ਤੇ ਬਾਕੀ ਬਹੁਤ ਕਈ ਦਿਨਾਂ ਤੋਂ ਨਿਊਜ਼ ਚੱਲ ਰਹੀ ਹੈ ਜੀ ਲੜਾਈ ਦੀ ਵੀ।
ਹਾਂ, ਮੈਂ ਤਾਂ ਹੀ ਕਹਿਣੇ ਲੱਗਿਆ ਤਾ ਵੀ ਇਹ ਤੈਂ ਨੂਣ ਕੱਟਾ ਲੈ ਲਿਆ।
ਨਹੀਂ, ਨੂਣ ਤਾਂ ਜੀ ਵਰਤ ਹੋ ਹੀ ਜਾਂਦਾ ਘਰ, ਅੱਗੇ ਵੀ ਇਕੱਠਾ ਹੀ ਲੈ ਲੈਂਦੀ ਹਾਂ ਮੈਂ ਵੀ, ਹੁਣ ਖਤਮ ਹੋਣੇ ਵਾਲਾ ਤਾਂ ਤਕਰੀਬਨ ਵੀ, ਤਾਂ ਕਰਕੇ ਮੈਂ ਇਕੱਠਾ ਜਿਹਾ ਹੀ ਲੈ ਲਿਆ। ਤੇ ਬਾਕੀ ਲੜਾਈ ਤਾਂ ਹਾਂਜੀ ਲੱਗਦਾ ਵੀ ਹੈ ਜੀ, ਫਿਰ ਦੋ ਟਾਈਮ ਸਬਜ਼ੀ ਬਣਦੀ ਹੈ ਰੋਜ਼ ਤੇ ਵਿੱਚ।
ਇਕੱਠਾ ਹੀ ਲੈ ਲਿਆ, 3 ਕਿਲੋ 4 ਕਿਲੋ ਹੈ। ਤੇ ਅੱਛਾ ਚੱਲ ਇਹ ਕਿਹੜੇ ਖਰਾਬ ਹੋਣ ਵਾਲੀ ਚੀਜ਼ ਹੈ।
ਹਾਂਜੀ। ਹਾਂਜੀ, ਨਾਲੇ ਖਰਾਬ ਵੀ ਨਹੀਂ ਹੁੰਦਾ ਫਿਰ, ਸਲਾਬ ਤਾਂ ਹੁੰਦੀ ਜੇ ਪੈਕਟ ਖੁੱਲਿਆ ਹੋਵੇ ਵੀ, ਦੋ ਪੈਕਟ ਤਾਂ ਮੈਂ ਡੱਬੇ 'ਚ ਪਾ ਲੈਣੇ, ਦੋ ਬੰਦ ਰਹਿ ਜਾਣੇ ਆ।
Black Out ਦਾ ਦਿੱਤਾ ਵਾ ਅੱਜ 8 ਵਜੇ ਦਾ, 10 ਮਿੰਟ ਖਾਤਰ ਸਾਇਰਨ ਵੱਜਣਾ ਕਹਿੰਦੇ।
ਹਾਂਜੀ। ਹਾਂਜੀ, 2-3 ਦਿਨ ਤੋਂ ਆਹੀ ਖਬਰ ਚੱਲ ਰਹੀ ਹੈ ਜੀ।
ਹੂੰ ਹੂੰ
ਵੈਸੇ ਲੜਾਈ ਤਾਂ ਕਹਿੰਦੇ ਵੀ ਹੋਣੀ ਨਹੀਂ ਚਾਹੀਦੀ, ਵੀ ਬਹੁਤ ਨੁਕਸਾਨ ਹੁੰਦਾ ਜਾਨੀ ਮਾਲੀ।
ਹੂੰ
ਤੇ ਬਾਕੀ ਕਹਿ ਦਿੰਦੇ ਵੀ ਲੜਾਈ ਤਾਂ ਪਰਿਵਾਰਾਂ 'ਚ ਪਈ ਵੀ ਮਾੜੀ ਆ ਵੀ ਦੇਖੋ ਆਪਾਂ।
ਘਰ ਖਤਮ ਕਰ ਦਿੰਦੀ ਆ।
ਹਾਂਜੀ, ਘਰ ਬਰਬਾਦ ਕਰ ਦਿੰਦੀ ਆ। ਤੇ ਬਾਕੀ ਘਰ 'ਚ ਉਹੀ ਸਮਝ ਲਓ ਪੰਜ ਸੱਤ ਜਣਾ ਮੈਂਬਰ ਹੁੰਦੇ ਆ, ਵੀ ਫਿਰ ਵੀ ਜਿਹੜੀ ਕਹਿੰਦੇ ਹੁੰਦੇ ਏਕੇ 'ਚ ਬਰਕਤ ਆ, ਉਹ ਕਿਸੇ ਚੀਜ਼ ਵਿੱਚ ਹੈ ਨਹੀਂ ਜੀ।
ਇਹ ਤਾਂ ਫੇਰ ਵੀ ਬਹੁਤ ਬੜਾ ਦੇਸ਼ ਹੈ ਨਾ।
ਹਾਂਜੀ, ਵੀ ਇਹ ਤਾਂ ਦੇਸ਼ਾਂ ਦੀ ਲੜਾਈ ਆ ਜੀ। ਤੇ ਬਾਕੀ ਵੀ ਸਾਰਿਆਂ ਦੇ ਮਾਂ ਬਾਪ ਭੈਣ ਭਰਾ ਠੀਕ ਰਹਿਣ, ਸਹੀ ਸਲਾਮਤ ਰਹਿਣ, ਵੀ ਇਹੀ ਅਰਦਾਸ ਕਰਦੇ ਵਾਹਿਗੁਰੂ ਅੱਗੇ ਵੀ ਜਿੰਨੀ ਕੁ ਹੋ ਲਈ ਵੀ ਠੀਕ ਆ, ਵੀ ਬੰਦ ਹੋ ਜਾਵੇ, ਹੁਣ ਹੋਣੀ ਨਹੀਂ ਚਾਹੀਦੀ।
ਸਹੀ ਗੱਲ ਆ।
ਵੀ ਨੁਕਸਾਨ ਬਹੁਤ ਆ ਜੀ।
ਬਾਕੀ ਸੱਚੀ ਗੱਲ ਆ ਬਾਈ, ਲੜਾਈ ਆ ਜਿਹੜੀ ਉਹ ਘਰ 'ਚ ਪਈ ਵੀ ਘਰ ਨੂੰ ਬਰਬਾਦ ਕਰ ਦਿੰਦੀ।
ਹਾਂਜੀ ਹਾਂਜੀ।
ਕਿਸੇ ਨੂੰ ਕਿਆ ਦੱਸੇ ਵੀ ਹਰੇਕ ਦੇ ਘਰ 'ਚ ਹੁੰਦੀ ਹੈ, ਚਲੋ ਰਿਸ਼ਤੇਦਾਰੀ 'ਚ ਵੀ ਇਹ ਚੀਜ਼ ਬਾਈ।
ਹਾਂਜੀ ਹਾਂ, ਵੀ ਇਹ ਤਾਂ ਫੇਰ ਦੇਸ਼ਾਂ ਦੀ ਲੜਾਈ ਹੈ ਜੀ।
ਦੇਸ਼ਾਂ ਦੀ ਲੜਾਈ ਆ ਬਾਈ, ਅਸੀਂ ਤਾਂ ਕਹਿੰਦੇ ਆ ਵੀ ਸਾਰਿਆਂ ਦੇ
ਵੀ ਸਾਰੇ ਇੱਕ ਲਾਈਫ ਮਿਲੀ ਹੈ ਜੀ ਜ਼ਿੰਦਗੀ ਇੱਕ ਆਪਾਂ ਨੂੰ, ਵੀ ਮਿਲ ਵਰਤ ਕੇ ਆਪਸ ਵਿੱਚ ਸਾਂਝ ਬਣਾ ਕੇ ਰਹੋ ਜੀ, ਵੀ ਜਿਹੜਾ ਟਾਈਮ ਲੰਘਦਾ ਉਹਨੂੰ ਇੰਜੋਏ ਕਰੋ ਜਿੱਥੇ ਕੋਈ।
ਹਾਂ, ਸਹੀ ਗੱਲ ਹੈ, ਇੱਕੋ ਲਾਈਫ ਹੈ।
ਹਾਂਜੀ।
ਠੀਕ ਨੀ?
ਵੀ ਭਾਈਚਾਰੇ ਚਾਰੇ ਵਰਗੀ ਤਾਂ ਕਹਿ ਦਿੰਦੇ ਵੀ ਮੌਜ ਨਹੀਂ ਹੁੰਦੀ ਜਿਹੜੀ ਬਰਕਤ ਏਕੇ ਵਿੱਚ ਆ। ਵੀ ਮਨ ਜਾ ਬਹੁਤ ਉਦਾਸ ਜਿਹਾ ਹੋਇਆ ਵੱਜਦਾ ਜੇ ਮਨ ਜਾ ਕਰ ਵੀ ਨਹੀਂ ਤਾਂ ਰਿਹਾ ਕੁਛ ਖਾਣ ਬਣਾਉਣ ਨੂੰ।
ਚਲੋ ਕੋਈ ਨਹੀਂ,
ਆਹੀ ਫੋਨ ਰੱਖੀ ਬੈਠੀ ਦੀ ਨਿਊਜ਼ਾਂ ਚੱਲ ਰਹੀਆਂ ਜੀ, ਉਹ ਵੀ ਦੇਖ ਰਹੀ ਸੀ ਵੀ ਕਿਆ ਬਣਦਾ।
ਚਲ ਕੋਈ ਨਹੀਂ, ਹੋ ਜਾਣਾ ਠੀਕ ਮਹਾਰਾਜ ਨੇ ਆਪੇ ਕਿਰਪਾ ਕਰ ਦੇਣੀ। ਤੇ ਬਾਕੀ ਮੌਸਮ ਦੇਖੋ ਹਰਜੀਤ, ਬੱਦਲ ਆਉਂਦਾ, ਮੀਂਹ ਪੈ ਕੇ ਮੁੜ ਜਾਂਦਾ।
ਹਾਂਜੀ, ਐ ਸਮੇਂ ਪਰਮ ਕੱਲ ਕੌਲੀ ਚੱਕੀ ਫਿਰਦਾ ਤਾ ਜੀ, ਕਹਿੰਦਾ ਮੰਮੀ ਮੀਂਹ ਕਾਹਤੇ ਪਈ ਜਾਂਦਾ?
ਹਾਂ,
ਮੈਂ ਫਿਰ ਚਿੜੀਆਂ ਨੇ ਪਾਣੀ ਪੀਣਾ, ਤੋਤਿਆਂ ਨੇ, ਕਹਿੰਦਾ ਮੈਂ ਪਾਣੀ ਰੱਖੀ ਕਰੂੰਗਾ ਇਹਨਾਂ ਨੂੰ। ਉੱਦਣ ਦਾ ਸਮੇਂ ਪਾਣੀ ਰੱਖਦਾ ਏ, ਉੱਦਣ ਦਾ ਹੀ ਮੀਂਹ ਨਹੀਂ ਹਟਦਾ ਪੈਣ ਤੇ।
ਅੱਛਾ
ਮੈਂ ਅੱਜ ਰੱਖਿਆ ਨਹੀਂ ਹੈਗਾ ਪਾਣੀ, ਮੈਂ ਪੁੱਛਦੀ, ਕਹਿੰਦਾ ਮੰਮੀ ਹੁਣ ਮੀਂਹ ਪੈ ਗਿਆ, ਹੁਣ ਤੋਤੇ ਮੀਂਹ 'ਚ ਤੇ ਪਾਣੀ ਪੀ ਲੂੰਗੇ।
ਅੱਛਾ। ਲੋ ਬਾਈ, ਉੱਧਰ ਗੁੜੀਆ ਰਾਣੀ ਵੀ ਜਿਹੜਾ ਹੈਂ
ਹੁਣ ਟਿਊਸ਼ਨ ਤੇ ਆ ਗਿਆ ਉਹ। ਟਿਊਸ਼ਨ ਤੇ ਆ ਗਿਆ, ਹੁਣ ਮਸਤੀ ਟਾਈਮ ਚੱਲ ਰਿਹਾ ਜੀ, ਹੁਣ ਟਰੈਕਟਰ ਪਰ ਇਹਨੂੰ।
ਮਸਤੀ ਟਾਈਮ ਬਾਈ ਦੱਸ ਦਿੰਦਾ। ਟਰੈਕਟਰ ਕਾਫੀ ਦਿਨ ਬਾਅਦ, 15 ਦਿਨ ਬਾਅਦ ਉਹਦੇ ਉੱਪਰ ਤੋਂ ਜਿਹੜਾ ਆਪਣਾ ਤਰਪਾਲ ਦਿੱਤੀ ਵੀ ਤੀ ਹਟਾਇਆ, ਤੇ ਉਹਦੇ ਨਾਲ ਵੀ ਲਾਉਂਦਾ ਇੱਧਰ ਜਸ਼ਨ ਨੇ ਬਾਈ। ਜਸ਼ਨ, ਆਹ ਬੂਟੇ ਕਿੰਨੇ ਮੋਟੇ ਮੋਟੇ ਹੋ ਗਏ ਹਨਾ?
ਹਾਂਜੀ।
ਹੈਂ ਯਾਰ ਪੱਟ ਕੇ ਜਸ਼ਨ ਗਮਲਿਆਂ ਦੇ ਵਿੱਚ ਹੋਣੇ ਕਰਨੇ ਪੈਣੇ ਆ।
ਹਾਂਜੀ। ਹਾਂਜੀ।
ਹੈਂ?
ਹਾਂਜੀ।
ਲੋ ਬਾਈ, ਆਹ ਬੂਟੇ ਨੂੰ ਵੀ ਫੁੱਲਾਂ ਦੇ ਫੁੱਲ ਤਿਆਰ। ਲੋ ਭਾਈ, ਇਹ ਗੁੱਡੀਆ ਰਾਣੀ ਦੀ ਮਿਹਨਤ ਹੈ, ਹਰਿਆ ਭਰਿਆ ਰੱਖਦੀ ਹੈ ਬਾਈ ਇਹ ਸਾਰਾ ਆਪਣਾ ਸਮਾਨ, ਹਨਾ ਜਸ਼ਨ?
ਹਾਂਜੀ।
ਹੈਂ?
ਹਾਂਜੀ।
ਤੇ ਬਾਈ ਉੱਧਰ ਵੀ ਆਓ ਬੂਟੇ, ਆਓ ਦੇਖੋ, ਆਹ ਜਸ਼ਨ ਸਾਰੇ ਬੂਟੇ ਨੂੰ ਪੱਤੇ ਨਵੇਂ ਆਉਣ ਲੱਗ ਗਿਆ ਦੇ।
ਹਾਂਜੀ।
ਟੋਟਲੀ। ਆ ਲਓ ਬਾਈ, ਐਨ ਆਹ ਨਵੇਂ ਪੱਤੇ ਆਉਣ ਲੱਗ ਗਏ। ਠੀਕ ਨੀ? ਇੱਕ ਬਾਈ ਇੱਧਰ ਦੇਖੋ, ਇਹਦੇ ਨਾਲ ਮਿਲਾਉਂਦਾ ਸਾਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ। ਆ ਕਿਆ ਕਰਿਆ?
ਲਾਈਟਾਂ ਬਾਲੀਆਂ।
ਲਾਈਟਾਂ ਵਾਲੀਆਂ।
ਬਾਈ ਇਹ ਡਾਇਰੈਕਟ ਲਾਈਟਾਂ, ਚਾਬੀ ਅਸੀਂ ਰੱਖੀ ਵੀ ਆ ਉਹ ਉੱਥੇ, ਉਹ ਟੰਗੀ ਵੀ ਚਾਬੀ, ਪਰ ਇਹ ਬੰਦੇ ਨੂੰ ਮਸੀਂ ਮਿਲਿਆ ਟਰੈਕਟਰ। ਬਾਏਂ ਖੜੇ ਖੜੇ ਦਾ ਸਟੀਅਰਿੰਗ ਘੁਮਾ ਕੇ ਢਿੱਲ ਪਾ ਦੇਣੀ ਹੈ। ਬੰਦ ਕਰ ਦੇ ਉਹਨੂੰ ਪੁੱਤ ਸਾਰੀ ਨੂੰ, ਬੈਟਰੀ ਡਾਊਨ ਹੋ ਜਾਣੀ। ਇਹ ਕਰ ਲੋ ਬਾਈ, ਹੁਣ ਇਹ ਮੈਂ ਹਟਾਤਾ। ਜੇ ਮੈਂ ਤੁਹਾਨੂੰ ਦਿਖਾਵਾਂ ਅੱਧੇ ਘੰਟੇ ਬਾਅਦ ਕੈਮਰਾ ਔਨ ਕਰਕੇ ਫੇਰ ਇਹ ਇੱਥੇ ਦੇ ਇੱਥੇ ਬੈਠਾ। ਸੋ ਇਸ ਕਰਕੇ ਤੁਸੀਂ ਵੀ ਕਹਿਣਾ ਵੀ ਟਰੈਕਟਰ ਪਰ ਤਰਪਾਲ ਕਾਹਤੇ ਦਿੱਤੀ ਤੀ। ਮੇਨ ਮਕਸਦ ਇਹੀ ਤਾਂ ਵੀ ਇਹ ਬੰਦਿਆਂ ਨੂੰ ਜਿਹੜਾ ਸਾਂਭਣਾ ਔਖਾ ਹੈ। ਚਲੋ ਨਿਆਣੇ ਆਏ ਤਾਂ ਵੀ ਅਸੀਂ ਵੀ ਸ਼ੌਂਕ ਪੁਗਾਇਆ। ਬਾਕੀ ਬਾਈ ਧੋ ਕੇ ਖੜਾਇਆ ਵਾ ਤੇ ਹੁਣ ਖੇਤ ਵਾਹੁਣ ਦੀ ਤਿਆਰੀ। ਦੇਖੋ ਕਰਦਾ ਕਿੰਨਾ ਪੈ ਜਾਂਦਾ ਖੜੇ ਪਰ। ਆ ਲਓ ਬਾਈ ਇੱਕ ਉਹ ਤੂੰ ਸੀਟ ਸੂਟ ਸਾਫ਼ ਕਰਦਾ ਹੀ ਨਹੀਂ। ਚੱਲ ਕੋਈ ਨਹੀਂ, ਤੂੰ ਆਪੇ ਸਾਫ਼ ਕਰ ਦਿੰਦਾ ਹਨਾ। ਚੱਲ ਕੋਈ ਨਹੀਂ ਪੁੱਤ, ਉਹ ਨਾ ਕਰੀ, ਲਾਈਟਾਂ ਨਾ ਬਾਲਿਆ ਕਰ, ਠੀਕ ਆ? ਬੈਠਾ ਰਹਿ। ਲੋ ਬਾਈ, ਆਹ ਗੱਡੀ ਲਿਆ ਕੇ ਖੜਾਈ ਆ ਇਹਨੇ ਆਪਣੀ ਟਿਊਸ਼ਨ ਤੇ, ਸਿੱਧਾ ਟਰੈਕਟਰ ਪਰ ਬੈਗ ਰੱਖ ਕੇ। ਚਾਬੀ ਤਾਂ ਹੀ ਇਸ ਕਰਕੇ ਕੱਢੀ ਵੀ ਹੈ। ਤੇ ਬਾਕੀ ਹਾਂ ਵੀ ਜਸ਼ਨ, ਹੋ ਗਿਆ ਕੰਮ ਓਕੇ? ਹੈਂ?
ਹਾਂਜੀ।
ਠੀਕ ਨੀ? ਲੈ ਭਾਈ, ਆਹ ਬੂਟੇ ਦੀ ਮੈਨੂੰ ਬਾਈ ਪੱਤੇ ਬਹੁਤ ਵਧੀਆ ਲੱਗਦੇ ਆ।
ਹਾਂਜੀ।
ਹਨਾ?
ਹਾਂਜੀ।
ਠੀਕ ਨੀ? ਇਹ ਲੈ ਬਾਈ, ਚਲੋ ਬਾਈ।
ਪਾਪਾ, ਉਹ ਮੈਂ ਮੰਮਾ ਜੋਗਾ ਗਿਫਟ ਲੈਣ ਜਾਣਾ ਸੀ ਆਪਾਂ ਨੇ।
ਗਿਫਟ?
ਹਾਂਜੀ, ਨਾਲੇ ਮੈਂ ਕਾਂਟੇ ਲੈਣੇ ਤੇ।
ਬਾਈ ਨਿਆਣਿਆਂ ਤੇ ਉੱਪਰ ਕੁਛ ਨਹੀਂ ਹੈਗਾ ਵੀ ਮੈਨੂੰ ਐਂ ਲੱਗਦਾ ਵੀ ਰੱਬ ਇਹਨਾਂ ਦੇ ਵਿੱਚ ਵੱਸਦਾ। ਪਰ ਮੈਂ ਕਈ ਗੱਲਾਂ ਟੋਕ ਟਕਾਈ ਆਹ ਹਲੇ ਕਹਿੰਦੀ ਮੈਂ ਫੋਨ ਨਹੀਂ ਚਲਾਉਂਦੀ ਹੈਗੀ, ਦੇਖੋ ਪਕੜੀ ਗਈ।
ਮੈਂ ਉਹ ਦੱਸਦੀ ਤਾਂ ਹੈਗੀ, ਮੈਂ ਫੋਨ ਲਈ ਬੈਠੀ ਸੀ ਮੈਂ।
ਹਾਂਜੀ।
ਲੈ ਬਈ, ਉਹ ਰਹਿਣ ਦੇ ਓਏ, ਤੂੰ ਨਾ ਛੇੜੀਂ ਔਰ ਖਰਾਬੇ ਕਰਨ ਨੂੰ ਬਾਈ ਆ ਜਾਂਦਾ। ਹਾਂ ਬਈ, ਗਿਫਟ ਕਾਹਦਾ?
ਮਦਰਸ ਡੇ ਆ ਰਿਹਾ ਏ।
ਹੈਂ?
ਮਦਰਸ ਡੇ ਆ ਰਿਹਾ ਏ, ਮੈਂ ਕਾਰਡ ਵੀ ਬਣਾਉਣਾ।
ਤੇ ਖੜ ਜਾ, ਇਹਨੂੰ ਵੀ ਪੁੱਛਦੇ ਆ, ਤੈਂ ਵੀ ਲੈ ਕੇ ਆਉਣਾ ਗਿਫਟ?
ਹਾਂਜੀ।
ਕਿਆ ਲੈ ਕੇ ਆਉਣਾ ਹੈ?
ਕਾਰਡ।
ਕਾਰਡ ਬੋਲਣਾ ਸਿੱਧਾ ਆਉਂਦਾ ਨਹੀਂ। ਹਾਂ ਬਈ ਜਸ਼ਨ।
ਹਾਂਜੀ।
ਉਹਨਾਂ ਨੂੰ ਆ ਕੇ ਦੱਸ ਕਿਆ ਲੈ ਕੇ ਆਉਣਾ, ਪਰ ਮੈਨੂੰ ਲੱਗਦੀ ਫਿਰ ਤਾਂ ਜੇ ਦੱਸੇ ਦਿੱਤਾ।
ਸਰਪ੍ਰਾਈਜ਼ ਹੋ ਜਾਣਾ।
ਹੈਂ?
ਆਪਾਂ ਦੋਹਾਂ ਨੇ ਹੋ ਜਾਣਾ ਏ।
ਅੱਛਾ, ਮੰਮੀ ਨੇ ਨਹੀਂ ਜਾਣਾ?
ਨਹੀਂ, ਫਿਰ ਮੰਮਾ ਸਰਪ੍ਰਾਈਜ਼ ਦਾ ਪਤਾ ਲੱਗ ਜੂਗਾ।
ਆ ਤੀ ਗੱਡੀ ਆਹ।
ਇਹਨੂੰ ਨਹੀਂ ਲੈ ਕੇ ਜਾਣਾ।
ਕਾਹਤੇ?
ਮੈਂ ਹੀ ਲਿਆਉਣੇ ਤਿੰਨ ਗਿਫਟ।
ਤਿੰਨ?
ਹਾਂਜੀ।
ਬਈ ਮੈਂ ਤਾਂ ਰੋਪੜ ਜਾਣਾ ਨਹੀਂ ਹੈਗਾ, ਮੈਨੂੰ ਤਾਂ ਬਈ ਬੈਨ ਲੱਗਿਆ ਵਾ ਮੇਰੇ ਪਰ ਜਸ਼ਨ।
ਨਹੀਂ, ਸਿਰਫ 500 ਬਸ।
ਚੱਲ ਕੋਈ ਨਾ, ਤਿੰਨ ਗਿਫਟ ਕਾਹਦੇ ਖਾਤਰ ਪੁੱਤ? ਇੱਕੇ ਬਹੁਤ ਆ।
ਇੱਕ ਮੇਰਾ, ਇੱਕ ਪੰਮੂ ਦਾ, ਇੱਕ ਸਾਡਾ ਦੋਹਾਂ ਦਾ।
ਲੈ ਹਾਂ, ਸਾਡਾ ਦੋਹਾਂ ਦਾ। ਠੀਕ ਨੀ? ਹਾਂ ਬਈ ਪੰਮੂ, ਮੰਮੀ ਨੂੰ ਗਿਫਟ ਦੇਣਾ ਹੈ?
ਨਹੀਂ।
ਲੈ ਦੇਣਾ ਗਿਫਟ ਉੱਥੇ।
ਮੈਂ ਕਾਰਡ ਵੀ ਬਣਾਉਣਾ, ਉਹਦੇ ਲਈ ਚਾਰਟ, ਗਲੂ ਲੈ ਕੇ ਆਉਣਾ ਹਜੇ।
ਹਾਂ। ਅੱਛਾ।
ਕਲਰ ਹੈਗੇ ਆ।
ਰੋਕ ਦੇ ਇਹ ਨਿਆਣੇ।
ਅੱਜ ਮੈਂ ਤਾਂ ਕਹਿ ਰਹੀ ਤਾਂ ਦੁਪਹਿਰ ਦੀ ਕਹਿ ਰਹੀ ਮੈਂ, ਪਾਪਾ ਤੇ ਪਰਮਿਸ਼ਨ ਲਿਓ ਪਹਿਲਾਂ, ਫਿਰ ਜਿਸ ਤਰ੍ਹਾਂ ਵੀ ਪਾਪਾ ਕਹੂੰਗੇ ਉਸ ਤਰ੍ਹਾਂ ਕਰ ਲਿਓ। ਸਕੂਲ 'ਚ ਬੱਚਿਆਂ ਨੇ ਦੱਸਤਾ ਹੋਣਾ ਵੀ ਮਦਰਸ ਡੇ ਆ ਰਿਹਾ ਹੈ, ਸਮੇਂ ਨੇ ਮੈਨੂੰ ਵੀ ਰੀਸ ਲਾਤੀ ਜੀ।
ਜਸ਼ਨ, ਤੇਰੀ ਮੰਮੀ ਰਸ ਖਾਣ ਦੀ ਸ਼ੌਕੀਨ ਆ, ਪੰਜ ਛੇ ਪੈਕਟ ਲੈ ਲੈ ਇਕੱਠੇ ਹੀ ਰਸ ਦੇ, ਉਹ ਦੇ ਦੇ ਇਹਨੂੰ।
ਨਹੀਂ। ਨਹੀਂ।
ਹਾਂ।
ਰਸ ਚਾਹ ਪਾਲਟੀ।
ਠੀਕ ਨੀ?
ਹਾਂਜੀ।
ਇੱਕ ਨਾ ਇਹ ਦੇਖ ਲੈ।
ਨਹੀਂ।
ਹਾਂ। ਹਾਂ ਬਈ।
ਸਮੇਂ ਨੇ ਮੈਨੂੰ ਵੀ ਰੀਸ ਲਾਤੀ ਜੀ, ਮੈਂ ਵੀ ਭੁੱਲੀ ਬੈਠੀ ਸੀ ਮਦਰਸ ਡੇ ਦੀ।
ਹੂੰ।
ਹੁਣ ਮੈਂ ਵੀ ਸੋਚਦੀ ਹਾਂ ਵੀ ਮੈਂ ਵੀ ਜਾਵਾਂ, ਇੱਕ ਅੱਧਾ ਦਿਨ ਲਾ ਕੇ ਆਵਾਂ।
ਨਾ ਨਾ, ਤੂੰ ਆਪਣੇ ਘਰੇ ਰਹਿ, ਘਰੇ ਠੀਕ ਹੈ ਸਾਰਾ ਕੰਮ ਠੀਕ ਹੈ। ਜਸ਼ਨ ਬਾਈ, ਉੱਥੇ ਲੜਾਈ ਲੱਗਣ ਦਾ ਡਰ ਹੈ।
ਹਾਂਜੀ।
ਤੈਨੂੰ ਗਿਫਟ ਦੀ ਪਈ ਵੀ ਆ। ਵਾਹਿਗੁਰੂ ਅੱਗੇ ਅਰਦਾਸ ਕਰ, ਰੋਜ਼ ਇੱਕ ਪਾਠ ਕਰੇ ਕਰ ਸਵੇਰੇ ਉੱਠ ਕੇ, ਠੀਕ ਹੈ?
ਠੀਕ ਹੈ।
ਅਰਦਾਸ ਕਰੇ ਕਰ ਵੀ ਸਾਰੇ ਠੀਕ ਰਹਿਣ।
ਉਹ ਤਾਂ ਮੈਂ ਕਰਦੀ ਹੁੰਦੀ ਹਾਂ।
ਨਾ ਹਾਂ।
ਕਰਦੀ ਹੁੰਦੀ ਹਾਂ ਮੈਂ ਰੋਜ਼ ਸਵੇਰੇ ਉੱਠ ਕੇ।
ਮੈਂ ਤਾਂ ਦੇਖੀ ਨਹੀਂ ਕਦੇ।
ਤੁਸੀਂ ਹੁੰਦੇ ਹੋ ਹੀ ਨਹੀਂ ਘਰੇ, ਤੁਸੀਂ ਚਲੇ ਜਾਂਦੇ।
ਆਹੋ ਆਹੋ, ਮੈਂ ਤਾਂ ਡਿਊਟੀ ਸਰਕਾਰੀ ਨੌਕਰੀ ਕਰਦਾ ਨਾ।
ਤੇ ਸਵੇਰ ਟਾਈਮ ਚੱਲੇ ਜਾਂਦੇ ਜੀ ਖੇਤਾਂ ਦੀ ਗੇੜੀ ਸ਼ੇੜੀ ਲਾਉਣ।
ਠੀਕ ਹੈ, ਚੱਲ ਕੋਈ ਨਾ, ਮੂਲ ਮੰਤਰੇ ਪੁੱਤ ਕਰੇ ਕਰ ਚਾਹੇ।
ਹਾਂਜੀ।
ਠੀਕ ਹੈ, ਵਾਹਿਗੁਰੂ ਦਾ ਨਾਮ ਲੈ ਕੇ ਪੂਰਾ।
ਤੇ ਪਰਮ ਦਾ ਦੇਖੋ ਰੋਪੜ ਗੇੜਾ ਨਹੀਂ ਜੀ ਵੱਜ ਰਿਹਾ, ਇਹਦੀਆਂ ਬਨਾਨਾ ਬਨੂਨਾ ਆ ਨਹੀਂ ਰਹੀਆਂ ਕਾਫੀ ਦਿਨ ਤੋਂ। ਜ਼ੋਰ ਬਹੁਤ ਲਾਇਆ, ਪਲੈਨਿੰਗ ਜੀ ਕਰ ਲੈਂਦੇ ਆ।
ਹਾਂ।
ਇਹ ਵੀ ਸਵੇਰੇ ਲੜ ਕੇ ਜਾਂਦਾ ਸਕੂਲ ਨੂੰ, ਕਹਿੰਦਾ ਮੰਮੀ ਰੋਜ਼ ਕਹਿ ਦਿੰਦੀ ਅੱਜ ਜਾਊਂਗੀ, ਅੱਜ ਜਾਊਂਗੀ, ਜਾਂਦੀ ਐ ਇਹਦੀ।
ਚੱਲ ਫਿਰ ਮੈਂ ਜਸ਼ਨ ਜਾਇਆ ਹੁੰਦੇ ਆ, ਕੋਈ ਗੱਲ ਨਹੀਂ। ਲਿਆ ਦੀਏ ਤੈਨੂੰ ਵੀ ਸਮਾਨ?
ਹਾਂਜੀ।
ਪੱਕੀ ਗੱਲ ਹੈ?
ਹਾਂਜੀ।
ਇਹ ਏਦਾਂ ਦੀ ਟੀ ਸ਼ਰਟ ਪਾ ਕੇ ਜਾਂਦਾ ਹੈ ਸਵੇਰੇ ਸਕੂਲ ਨੂੰ।
ਠੀਕ ਨਹੀਂ? ਅੱਛਾ, ਚੱਲ ਜਾ ਬਾਈ, ਬੰਦਾ ਮੈਂ ਹੁਣ ਰੋਕਣਾ ਤਾਂ ਜਾਣਾ ਹੁਣ ਸਾਈਕਲ ਲੈ ਕੇ।
ਜੀ।
ਜਾ ਫਿਰ ਜਾਇਆ।
ਇੱਕ ਬੈਗ ਦੀ ਜਿੱਪ ਕਰਕੇ ਤਾਂ ਜ਼ਿਆਦਾ ਹੋਇਆ, ਬੈਗ ਤਾਂ ਹੈਗੇ ਆ ਜੀ ਹੋਰ, ਉਹਦੇ ਵਾਟਰ ਵਾਲੀ ਬੋਤਲ ਨਹੀਂ ਜੀ ਪੈਂਦੀ ਸਾਈਡ ਤੇ। ਉਹ ਥੋੜ੍ਹੀ ਜਿਹੀ ਜੇਬ ਛੋਟੀ ਆ ਉਹਦੀ, ਜਿਹੜਾ ਹੁਣ ਲੈ ਕੇ ਜਾਂਦਾ ਬੈਗ, ਜਿਹੜਾ ਪੁਰਾਣਾ ਤਾਂ ਉਹ 'ਚ ਬੋਤਲ ਐਡਜਸਟ ਹੋ ਜਾਂਦੀ ਸੀ।
ਹੂੰ। ਚੱਲ ਫਿਰ ਜਸ਼ਨ, ਆਪਾਂ ਜਾ ਆਉਂਦੇ ਆ।
ਹਾਂਜੀ।
ਠੀਕ ਹੈ।
ਹਾਂਜੀ।
ਦੇਖ ਲੈ, ਜ਼ਿਆਦਾ ਖਰਚਾ ਨਾ ਕਰਾਈ ਗੁੜੀਆ ਰਾਣੀ। ਚੱਲ ਕੋਈ ਨਹੀਂ ਪੁੱਤ।
ਹੁਣ ਮਦਰਸ ਡੇ ਆ ਰਿਹਾ ਏ।
ਉਹ ਦੇਖੋ ਬਈ, ਇਹ ਦੇਖਿਓ ਦੇਖਿਓ ਦੇਖਿਓ, ਇਹ ਉਹ ਦੇਖਿਓ, ਇਹ ਉਹ ਬੌਣੀ ਦਾ ਟਰੈਕਟਰ ਪਰ ਤੇ ਬਾਈ ਉਤਰ ਲਿਆ। ਬਾਈ ਜਸ਼ਨ ਨੇ ਦਿੱਤਾ ਮੈਨੂੰ ਇੱਕ ਇਹਦਾ ਉਲਾਂਭਾ।
ਹਾਂਜੀ।
ਹੁਣ ਮੇਰੀ ਦੱਸਿਓ ਗੱਲ ਵੀ ਮੈਂ ਸੱਚਾ ਕਿ ਝੂਠਾ? ਹਾਂ ਵੀ ਜਸ਼ਨ, ਕਿਆ ਹੈ?
ਪਾਪਾ ਜੀ, ਇਹ ਨਾ ਉੱਧਰ ਇੱਕ ਮੁੰਡਾ ਏ ਪੱਪੂ, ਉਹਨੂੰ ਆਪਣੀ ਸਾਈਕਲ ਹੀ ਦਿੰਦਾ ਇਹ।
ਮੈਂ ਬਾਈ ਇਹਨੂੰ ਕਹਿੰਦਾ ਵੀ ਇਹਦਾ ਆੜੀ ਆ ਉਹ, ਵੀ ਕੋਈ ਗੱਲ ਨਹੀਂ, ਸਾਈਕਲ ਹੀ ਦੇਣੀ ਬਣਦੀ ਆ।
ਚੌਥੀ ਕਲਾਸ 'ਚ ਪੜ੍ਹਦਾ ਆੜੀ ਆ ਕੋਈ ਉਹ।
ਬਸ ਪੁੱਤ, ਕੋਈ ਗੱਲ ਨਹੀਂ, ਪਰ ਆਪਾਂ ਨੇ ਰੋਕਣਾ ਨਹੀਂ। ਜਿਹਨੂੰ ਜੀ ਕਰਦਾ ਜਾ ਕੇ ਸਾਈਕਲ ਹੀ ਚਲਾਉਣ ਨੂੰ ਦੇਣ ਦੇ, ਉਹਦਾ ਆੜੀ ਹੈ, ਰੋਕ ਸਕਦੇ ਆ? ਜੇ ਟੁੱਟ ਗਈ ਤਾਂ ਨਵੀਂ ਲੈ ਕੇ ਦੇਵਾਂਗੇ।
ਠੀਕ। ਲੈ ਮੈਂ ਵੀ ਨਵੀਂ ਲਊਂਗੀ।
ਕੱਲ ਕਹਿੰਦਾ ਤਾਂ ਮੰਮੀ ਇੰਨਾ ਕੁ ਆਏ ਆ 10 ਵਾਲਾ।
ਲੈ ਬਾਈ, ਆਹ ਕਹਾਣੀ ਹੈ। ਇਹ ਕਹਿੰਦੀ ਮੈਂ ਵੀ ਨਵੀਂ ਲਾਉਂਗੀ, ਪਰ ਇਹਦੀ ਸਾਈਕਲ ਹੀ ਬਹੁਤ ਨਵੀਂ ਆ। ਦੇਖੋ, ਇੱਥੇ ਨੂੰ ਖੜੀ ਦਿਖੂਗੀ ਤੁਹਾਨੂੰ ਸਾਈਕਲ ਤੇ ਪਰਲੀ ਸਾਈਡ।
ਠੀਕ ਨੀ? ਚਲੋ ਬਾਈ, ਬਾਕੀ ਚੱਲ ਰਿਹਾ ਕੰਮ ਬਾਈ।
ਹਾਂਜੀ, ਜਸ਼ਨ ਦਾ ਹੁਣ।
ਬਾਕੀ ਮਹਾਰਾਜ ਅੱਗੇ ਅਰਦਾਸ ਹੈ ਵੀ ਲੜਾਈ ਨਾ ਹੋਵੇ। ਬਲੈਕ ਆਊਟ ਅੱਜ ਸਾਡੇ ਵੀ ਦੱਸਿਆ ਬਾਈ, ਬਾਕੀ ਪਤਾ ਨਹੀਂ 8 ਵਜੇ ਲਾਈਟ ਬੰਦ ਕਰਨੀ ਹੈ, ਵੀ ਕਹਿੰਦੇ ਵੀ ਸਾਇਰਨ ਵੱਜਣਾ।
ਹਾਂਜੀ। ਹਾਂਜੀ, ਏਦਾਂ ਹੀ ਆ ਰਹੀਆਂ ਨੇ ਖਬਰ।
ਠੀਕ ਨੀ? ਤੇ ਬਾਕੀ ਬਾਈ ਨਾ ਹੋਵੇ, ਵਾਹਿਗੁਰੂ ਅੱਗੇ ਅਰਦਾਸ ਕਰੇ ਕਰੋ। ਸਾਡੀ ਤਾਂ ਅਰਦਾਸ ਹੈਗੀ ਓ ਬਾਕੀ ਅਸੀਂ ਤਾਂ ਆਪਣੇ ਬੱਚਿਆਂ ਨੂੰ ਵੀ ਕਹਿੰਦੇ ਆ ਵੀ ਮੂਲ ਮੰਤਰ ਕਰੋ, ਵਾਹਿਗੁਰੂ ਦਾ ਨਾਮ ਲਓ, ਵੀ ਸੁੱਖ ਸ਼ਾਂਤੀ ਹੋਵੇ ਸਾਰਾ ਕੁਝ।
ਹਾਂਜੀ, ਸਾਰਾ ਕੁਛ ਵਧੀਆ।
ਸਭ ਦੇ ਧੀ ਪੁੱਤ ਇੱਕ ਬਰਾਬਰ ਆ, ਠੀਕ ਨੀ? ਚਲੋ ਬਾਈ, ਇੱਥੇ ਤੱਕ ਇਹ ਵੀਡੀਓ ਤੀ, ਮਿਲਦੇ ਕਿਸੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਬਾਈ। ਕਬੂਤਰ ਨਾ ਇਹ ਉਹ ਉੜਦਾ ਦੇਖੋ, ਉਹ ਲੈ ਵਾਹਿਗੁਰੂ, ਲੋ ਬਾਈ, ਠੀਕ ਨੀ? ਇਹ ਦੇਖਿਆ ਜਸ਼ਨ, ਘੜਿਆਲ ਵੱਜ ਗਈ ਆ ਬਾਈ।
ਹਾਂਜੀ।
ਦੇਖੋ ਐ ਆ ਉੜ ਰਹੇ, ਦੇਖੋ ਮੌਜਾਂ ਲੁੱਟ ਰਹੇ ਜਾਨਵਰ। ਚਲੋ ਬਾਈ, ਇੱਥੇ ਤੱਕ ਇਹ ਵੀਡੀਓ ਤੀ ਜੀ।